ਇਹ ਕਿ ਆਪ ਜੀ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਬੱਚਾ 16 17 ਦੀ ਰਾਤ ਨੂੰ ਇੱਕ ਲੇਡੀ ਸਾਡੀ ਯੂਪੀ ਤੋਂ ਆ ਕੇ ਇੱਥੇ ਆ ਕੇ ਲਵਾਰਸ ਹਲਤ ਸੌ ਗਈ ਸੀ ਤੇ ਬੱਚਾ ਕਰੀਬ ਕਰੀਬ ਸਵੇਰ 2 ਵਜੇ ਉਹਦੇ ਨਾਲ ਲੇਡੀ ਤੇ ਇੱਕ ਏਜੰਟ ਸੀ ਉਹ ਕਿਡਨੈਪ ਕਰਕੇ ਲੈ ਗਏ ਸੀ ਤੇ ਜਦੋਂ ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਮੈਡਮ ਸ਼ਸ਼ੀਪ੍ਰਭਾ ਦੇਵਦੀ ਜੀ ਆਈਪੀਐਸ ਡੀਜੀਪੀ ਰੇਲਵੇਜ਼ ਦੇ ਧਿਆਨ ਦੇ ਵਿੱਚ ਅਸੀਂ ਦੱਸਿਆ ਕਿ ਵੀ ਆ ਘਟਨਾ ਸਾਡੇ ਇੱਕ ਵਾਪਰ ਗਈ ਹੈ ਤੇ ਉਹਨਾਂ ਨੇ ਬਹੁਤ ਹੀ ਮਤਲਬ ਪੇਨ ਲੈ ਕੇ ਉਹ ਕਹਿੰਦੇ ਜਿਵੇਂ ਵੀ ਹੋਵੇ ਇਹ ਬੱਚਾ ਰਿਕਵਰ ਕਰਾਉਣਾ ਹੀ ਕਰਾਉਣਾ ਹੈ ਜਿਹਨੂੰ ਅਸੀਂ ਟਾਸਕ ਵਜੋਂ ਲਿਆ ਐਜ਼ ਅ ਟਾਸਕ ਜਿਵੇਂ ਸਾਨੂੰ ਐ ਹੋ ਗਿਆ ਕਿ ਵੀ ਅਸੀਂ ਪਹਿਲਾਂ ਵੀ ਕਾਫੀ ਬੱਚੇ ਰਿਕਵਰ ਕਰਾ ਚੁੱਕੇ ਹਾਂ ਕਿਡਨੈਪ ਤੇ ਉਸ ਤੋਂ ਬਾਅਦ ਅਸੀਂ ਜਦੋਂ ਸ਼ੁਰੂ ਕੀਤੀ ਤਫ਼ਤੀਸ਼ ਤੇ ਇੱਕ ਤਾਂ ਪਹਿਲੀ ਤਾਂ ਸਾਨੂੰ ਪ੍ਰੋਬਲਮ ਕਿੱਥੇ ਆਈ ਬੱਚਾ ਗੁੰਮ ਹੋਇਆ ਕਰੀਬ-ਕਰੀਬ ਜਿਹੜਾ ਕਿਡਨੈਪ ਹੋਇਆ ਉਹ ਰਾਤੀ ਸਵਾ 2 ਵਜੇ ਦੇ ਕਰੀਬ 2:15 AM ਤੇ ਸਾਡੇ ਕੋਲ ਉਹ ਲੇਡੀ ਜਦੋਂ ਆਈ ਹੈ ਉਹ ਕਰੀਬ 8:00 ਵਜੇ ਥਾਣੇ ਆਈ ਹੈ ਜੀ ਆਰ ਪੁਟਾ ਤੇ ਗੈਪ 6-7 ਘੰਟਿਆਂ ਦਾ ਗੈਪ ਪੈ ਗਿਆ ਸੀ ਵਿੱਚ ਤੇ ਫਿਰ ਵੀ ਸਾਡੀ ਟੀਮ ਹੈ ਸਾਡੇ ਐਸ ਐਚ ਓ ਸਾਹਿਬ ਬਲਵਿੰਦਰ ਸਿੰਘ ਜੀ ਵੀਰਬਲ ਜੀ ਸਤੀਸ਼ ਜੀ ਤੇ ਇਹਨਾਂ ਨੇ ਵੱਖ-ਵੱਖ ਸਾਹਿਬ ਕਹਿੰਦੇ ਟੀਮਾਂ ਬਣਾ ਕੇ ਹੁਣੇ ਹੀ ਤੇ ਕਿਸੇ ਵੀ ਤਰੀਕੇ ਦੀ ਕੋਈ ਵੀ ਮਦਦ ਦੀ ਲੋੜ ਹੈ ਤਾਂ ਮੈਨੂੰ ਨਾਲ ਦੀ ਨਾਲ ਹੀ ਦੱਸੀ ਜਾਣਾ ਮੈਂ ਤੁਹਾਡੀ ਮਦਦ ਪ੍ਰੋਵਾਈਡ ਕਰਾ ਦਵਾਂ ਤੇ ਸਾਹਿਬ ਨਾਲ-ਨਾਲ ਸਾਨੂੰ ਸਪੈਸ਼ਲ ਡੀਜੀਪੀ ਸਾਹਿਬ ਸਾਡੇ ਰੇਲਵੇ ਨਾਲ-ਨਾਲ ਸਾਡਾ ਗਾਈਡ ਵੀ ਕਰੀ ਗਏ ਉਹਨਾਂ ਨੇ ਸਾਨੂੰ ਨਾਲ-ਨਾਲ ਦੱਸੀ ਗਏ ਹੁਣ ਇੱਧਰ ਜਾਓ ਹੁਣ ਇੱਧਰ ਜਾਓ ਆਹ ਕਰੋ ਆਹ ਕਰੋ ਤੇ ਜਿਨ੍ਹਾਂ ਦੇ ਮਿਹਨਤ ਕਰਕੇ ਅਸੀਂ ਬੱਚਾ ਰਿਕਵਰ ਕਰਾ ਲਿਆ ਕਿੰਨੇ ਘੰਟੇ ਚ ਰਿਕਵਰ ਹੋਇਆ ਇਹ ਕਰੀਬ ਕਰੀਬ 72 ਘੰਟਿਆਂ ਚ 60 60 ਮਿੰਟ ਇਹ ਸਰੀਚਾਰਨ ਕੀ ਸੀ ਕਿਉਂ ਇਦਾਂ ਹੋਇਆ ਜਦੋਂ ਇਹ ਲੇਡੀ ਹੈ ਜਿਹੜੀ ਜਿਹਦਾ ਬੱਚਾ ਗਮ ਹੋਇਆ ਅਸੀ ਲਾਲਤੀ ਦੇਵੀ ਦਾ ਨਾਮ ਹੈ ਇਹਦੇ ਘਰ ਵਾਲੇ ਦਾ ਨਾਮ ਹੈ ਅਸ਼ੀਸ਼ ਇਹ ਰਹਿਣ ਵਾਲੀ ਫਤੇਪੁਰ ਯੂਪੀ ਦੀ ਹੈ ਇਹਦੀ ਉਮਰ ਕਰੀਬ 26 ਸਾਲ ਹੈ ਤੇ ਇਹਦੇ ਦੋ ਬੱਚੇ ਹੈ ਇੱਕ ਬڑا ਬੱਚਾ ਹੈ ਸੰਸਕਰ ਸਿੰਘ 4 ਸਾਲ ਦਾ ਤੇ ਛੋਟਾ ਬੱਚਾ ਹੈ ਰਾਜ ਸਿੰਘ ਜਿਹੜਾ 1 ਸਾਲ ਦਾ ਹੈ ਤੇ ਉਹ ਲੇਡੀ ਵੀ ਇੱਥੇ ਆਈ ਸੀ ਲੇਡੀ ਤੇ ਜਿਹੜੇ ਬੱਚਾ ਚੋਰੀ ਕੀਤਾ ਉਹਦੇ ਨਾਲ ਇੱਕ ਏਜੰਟ ਬੰਦਾ ਵੀ ਸੀ ਜਨਾਨੀ ਤੇ ਬੰਦਾ ਤੇ ਉਹਨੇ ਦੇਖਿਆ ਕਿ ਜਿਹੜੀ ਲਾਲਤੀ ਦੇ ਵੀ ਇਹ ਲਾਪਰਵਾ ਕਿਸਮ ਦੀ ਜਨਾਨੀ ਹੈ ਉਹ ਆਪਣਾ ਛੋਟਾ ਬੱਚਾ ਉਹਨੂੰ ਬਾਰੀ-ਬਾਰੀ ਫੜਾ ਕੇ ਕਦੀ ਮੋਬਾਈਲ ਫੋਨ ਤੇ ਇੱਧਰ ਚੱਲ ਜਾਂਦੀ ਸੀ ਕਦੀ ਇੱਧਰ ਚੱਲ ਜਾਂਦੀ ਸੀ ਇੱਕ ਦੋ ਵਾਰੀ ਵਾਸ਼ਰੂਮ ਵੀ ਜਾ ਕੇ ਆਈ ਬੱਚਾ ਉਹਨਾਂ ਦੇ ਹੈਂਡ ਓਵਰ ਕਰਕੇ ਤੇ ਉਹਨੇ ਉਦੋਂ ਤਾਂ ਉਹਨੇ ਸੋਚਿਆ ਕਿ ਵੀ ਬੱਚਾ ਵੀ ਜਾਗਦਾ ਇੱਥੇ ਉਹਦੀ ਮਾਂ ਵੀ ਜਾਗਦੀ ਹੈ ਤੇ ਜਦੋਂ ਸਵਾ ਦੋ 1 ਵਜੇ ਉਹ ਸੋ ਗਈ ਲਾਲਤੀ ਦੇਵੀ ਜਿਹੜੀ ਯੂਪੀ ਤੋਂ ਆਈ ਸੀ ਪੰਜਾਬ ਚ ਲੁਧਿਆਣੇ ਚ ਸਟੇਸ਼ਨ ਤੇ ਉਹਦੇ ਨਾਲ ਹੀ ਉਹਨੇ ਦੇਖ ਲਿਆ ਕਿ ਹੁਣੇ ਲੇਡੀਸ ਹੋ ਗਈ ਸਵਾ 2 ਵਜੇ ਕਰੀਬ ਸਵਾ 2 ਵਜੇ ਉਹਨੇ ਉਹਦਾ ਬੱਚਾ ਚੱਕ ਕੇ ਤੇ ਉਹ ਉਹਦੇ ਨਾਲ ਜਿਹੜਾ ਉਹਦਾ ਸਾਥੀ ਸੀ ਇੰਦਰਦੇਵ ਤੇ ਉਹ ਲੈ ਕੇ ਉਹਨੂੰ ਨਿਕਲ ਗਏ ਸਰਨ ਆਪਾ ਚ ਦੇ ਇਸਕਿਊਸ਼ਨ ਕੀ ਇਹਨਾਂ ਦਾ ਇਹ ਦੋਨੋਂ ਫੈਕਟਰੀਆਂ 'ਚ ਕੰਮ-ਕੰਮ ਕਰਦੇ ਆ ਜੀ। ਆਪਾਂ ਇਕ ਦੂਜੇ ਨੂੰ ਜਾਣਦੇ। ਇੱਕ ਦੂਸਰੇ ਨੂੰ ਫੈਕਟਰੀਆਂ 'ਚ ਕੰਮ ਕਰਕੇ ਜਾਣ ਲੱਗ ਪਏ। ਸਰ ਪਹਿਲਾਂ ਇਹਨਾਂ ਨੇ ਹੋਰ ਵੀ ਕੋਈ ਤਰੀਕ ਕੋਈ ਕਾਰਵਾਈ ਕੀਤੀ ਹੈ ਇਹਨਾਂ ਨੇ? ਦੇਖੋ ਜੀ ਹੁਣ ਮਾਨਯੋਗ ਅਦਾਲਤ ਦੇ ਵਿੱਚ ਦੋਨਾਂ ਨੂੰ ਪੇਸ਼ ਕਰਕੇ ਵੱਧ ਤੋਂ ਵੱਧ ਪੁਲਿਸ ਰਿਮਾਂਡ ਦੀ ਕੋਸ਼ਿਸ਼ ਕਰਾਂਗੇ, ਮੰਗ ਕਰਾਂਗੇ ਕਿ ਵੀ ਜਿੰਨਾ ਸਾਨੂੰ ਪੁਲਿਸ ਰਿਮਾਂਡ ਮਿਲ ਜਵੇ ਤੇ ਉਸ ਤੋਂ ਬਾਅਦ ਅਸੀਂ ਪੂਰੀ ਇੰਟਰੋਗੇਸ਼ਨ ਤੋਂ ਬਾਅਦ ਹੀ ਕੁਝ ਸਾਫ਼-ਸਾਫ਼ ਕਹਿਣ ਦੇ ਚਾਹੁੰਦੇ ਹਾਂ। ਸਰ ਇਹਨਾਂ ਨੂੰ ਪਤਾ ਲੱਗਿਆ ਕੀ ਹੈ ਇਹਨਾਂ ਦੀ ਬੱਚਾ ਚੋਰੀ ਕਰਨ ਦੀ ਮਨਛਾ ਕੀ ਸੀ? ਮਨਸ਼ਾ ਦਾ ਕਲੀਅਰ ਤਾਂ ਹੁਣ ਥੋੜੀ ਦੇਰ ਬਾਅਦ ਹੀ ਪਤਾ ਲੱਗੂਗਾ ਕੋਰਟ ਮੰਨ ਜੋ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਵੈਸੇ ਉਹ ਕਹਿੰਦੀ ਇਹਦੇ ਇੱਕ ਬੇਟੀ ਹੈ ਜਿਹੜੀ ਦੋਸ਼ਣ ਹੈ ਸਾਡੀ ਆ ਦੋਸ਼ਣ ਹੈ ਜੀ ਅਨੀਤਾ ਅਨੀਤਾ ਦੇ 15 ਸਾਲ ਦੀ ਬੇਟੀ ਹੈ ਤੇ ਇਹਦੇ ਬੇਟਾ ਨਹੀਂ ਹੈ ਤੇ ਬਾਕੀ ਮਤਲਬ ਬੇਟੇ ਦੀ ਲਾਲਚ ਕਿੱਥੇ ਮੋਡਲੀ ਪੁੱਛ ਵਿੱਚ ਹੈ ਮੋਡਲੀ ਅਜੇ ਤਾਂ ਬਹੁਤ ਮੋਡਲੀ ਜੀ ਪੁੱਛ ਗਏ ਸ਼ੋਈ ਹੈ ਅਜੇ ਤਾਂ ਅੱਛਾ ਸਰ ਦੋਨੋਂ ਨੇ ਪੜਿਆ ਕਿਹੜੀ ਜਗ੍ਹਾ ਦਾ ਕਿਹੜੇ ਕਿਹੜੇ ਜਗ੍ਹਾ ਦਾ ਦੇਖੋ ਜੀ ਜਿਹੜਾ ਤਾਂ ਇੰਦਰਦੇਵ ਐ ਉਹਨੂੰ ਵਿਸ਼ਕਰਮਾ ਕਲੋਨੀ ਦੇ ਨੇੜੇ ਉਹਦਾ ਘਰ ਸੀ ਤੇ ਢੋਲੇਵਾਲ ਚੌਂਕ ਦੇ ਨੇੜੇ ਜਦੋਂ ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਕਿੱਥੇ ਆਈ ਕਿਤੇ ਕਿਤੇ ਨਾ ਸੀਸੀਟੀਵੀ ਫੁਟੇਜ ਬਿਲਕੁਲ ਹੀ ਨਹੀਂ ਸੀ ਬਲੈਕ ਸਪੌਟ ਹੋਣ ਕਰਕੇ ਨਾ ਤਾਂ ਫਿਰ ਡੋਰ ਟੂ ਡੋਰ ਕੁਝ ਕਿਸ ਕਰਨੀ ਪਈ ਸਾਨੂੰ ਉਹਦੇ ਵਿੱਚ ਵੀ ਇੱਕ ਸਾਨੂੰ ਪਰਮਾਤਮਾ ਵੱਲੋਂ ਯਾਰ ਕਹ ਦੋ ਰੱਬ ਆਪ ਹੀ ਉਤਰ ਕੇ ਆਇਆ ਇੱਕ ਛੋਟੇ ਜਿਹੇ ਬੱਚੇ ਨੇ ਕਿਉਂਕਿ ਸਾਡੇ ਕੋਲ ਜਿਹੜੀ ਫੁਟੇਜ ਸੀ ਅਸੀਂ ਹਰੇਕ ਬੰਦੇ ਨੂੰ ਫੋਟੋਸ ਤੇ ਫੁਟੇਜ ਦਿਖਾ ਰਹੇ ਸੀ ਜਦੋਂ ਆਪਾਂ ਡੋਰ ਟੂ ਡੋਰ ਤੇ ਇੱਕ ਛੋਟੇ ਜਿਹੇ ਬੱਚੇ ਨੇ ਦੱਸਿਆ ਕਿ ਵੀ ਇਹ ਆਂਟੀ ਸਾਡੀ ਇੱਥੇ ਰਹਿੰਦੀ ਹੈ ਇਸ ਕਮਰੇ ਅੱਛਾ ਪੁੱਤਾ ਠੀਕ ਹੈ ਇਹਦੇ ਪਿੱਛੇ ਤੁਸੀਂ ਇਹ ਹੱਥ ਕਿਉਂ ਦੇ ਮੁੰਡਾ ਨਹੀਂ ਸੀ ਕਿ ਇੰਨੀ ਦੀ ਗੱਲ ਨਹੀਂ ਕਿ ਬੱਚੇ ਕਿਧਰੇ ਵੇਚਣ ਜਾ ਰਹੇ ਹੋ ਉਹਨਾਂ ਨੂੰ ਜਾਂ ਐਦਾਂ ਕੋਈ ਆਇਆ ਸਾਬ ਨਹੀਂ ਇਹ ਤਾਂ ਸਰ ਬਹੁਤ ਮੁਦਲੀ ਪੁੱਛਗੇ ਸੋਇਆ ਉਹਦੇ ਦੱਸਣ ਮੁਤਾਬਕ ਮੇਰੇ ਬੇਟਾ ਨਹੀਂ ਹੈ ਹਾਂ ਜੇ 15 ਸਾਲ ਦੀ ਬੇਟੀ ਹੈ ਤਾਂ ਹੁਣ ਪਤਾ ਕਰਾਂਗੇ ਤਾਂ ਰਲਾ ਇਹਦਾ ਮੁੰਬਈ ਰਹਿੰਦਾ ਇਹਦੇ ਦੱਸਣ ਮੁਤਾਬਕ ਕਿੰਨੇ ਸਾਲ ਤੋਂ ਕੱਪੀ ਸੀ ਜਾਣਦੇ ਸੀ ਕਿੰਨੇ ਸਾਲ ਤੋਂ ਜਾਣਦੇ ਸੀ ਘਟਦੇ ਰਹੇ ਸੀ ਕਰੀਬ ਕਰੀਬ 3 ਸਾਲਾਂ ਤੋਂ ਇਹਨਾਂ ਦੇ ਦੱਸਣ ਮੁਤਾਬਕ ਕਰੀਬ ਕਰੀਬ 3 ਸਾਲਾਂ ਤੋਂ ਹੈ ਪਰ ਇਹ ਗੱਲ ਕਲੀਅਰ ਹੈ ਕਿ ਇਹ ਇਥੋਂ ਖਿਸਕਣ ਦੀ ਤਿਆਰੀ ਸੀ ਕੋ ਬੜੀ ਦਿਰਾਂ ਦੇ ਹੁੰਦੇ ਨੇ ਨਹੀਂ ਨਹੀਂ ਅਲੱਗ-ਅਲੱਗ ਨੇ ਮਤਲਬ ਪੰਜਾਬ ਪੰਜਾਬ ਛੱਡਣ ਦੀ ਤਿਆਰੀ ਸੀ ਹਾਂ ਬੱਚੇ ਨੂੰ ਨਾਲ ਲੈ ਕੇ ਪੰਜਾਬ ਛੱਡਣ ਦੀ ਤਿਆਰੀ ਛੇਗੇ ਤੇ ਇਹ ਬਿਲਕੁਲ ਸ਼ੋਰ ਹੈ ਔਰੰਧਾ ਸਰ ਔਰੰਧਾ ਘਰ ਕਿੱਥੇ ਹੈ ਗਿਆਸਪੁਰਾ ਗਗਨ ਗਗਨ ਕਲੋਨ ਗਗਨ ਨਗਰ ਹੈ ਗਿਆਸਪੁਰਾ 골ਡਨ ਸਕੂਲ ਦੇ ਬਿਲਕੁਲ ਅਗਲੀ ਨੰਬਰ 2 ਚ ਆਪਣਾ ਮਕਾਨ ਕਿਰਾਏ ਤੇ ਰਹਿੰਦੀ ਹੈ ਕਿਰਾਏ ਤੇ ਰਹਿੰਦੀ ਹੈ ਕਿਰਾਏ ਤੇ ਰਹਿੰਦੀ ਹੈ ਇਹ ਸਾਰੇ ਹੀ ਕਿਰਾਏ ਤੇ ਰਹਿੰਦੇ ਨੇ ਇਹ ਦੋਨੋਂ ਹੀ ਤੇ ਜਿਹੜੀ ਲਲਤੀ ਦੇ ਵੀ ਹੈ ਇਹਦਾ ਘਰ ਵਾਲਾ ਕਿਸੇ ਫੈਕਟਰੀ 'ਚ ਕੰਮ ਕਰਦਾ ਹੈ ਇਹਨੇ ਇਹ 11 ਵਜੇ ਕਰੀਬ ਲੁਧਿਆਣਾ ਸਟੇਸ਼ਨ ਤੇ ਪੁੱਜੀ ਆ ਪਹਿਲਾਂ ਗਲਤੀ ਨਾਲ ਜਲੰਧਰ ਚਲੀ ਗਈ ਤੇ ਜਲੰਧਰ ਤੋਂ ਵਾਪਸ ਆਈ ਆ ਤਾਂ ਇਹਨੇ ਦੱਸਿਆ ਕਿ ਵੀ ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਘਰ ਵਾਲੇ ਨੇ ਦੱਸਿਆ ਕਿ ਮੈਂ ਹੁਣ ਨਾਈਟ ਸ਼ਿਫਟ ਤੇ ਡਿਊਟੀ ਤੇ ਚੜ ਗਿਆ ਤੇ ਮੇਰੀ ਜਿਹੜਾ ਡੋਰ ਹੈ ਫੈਕਟਰੀ ਦਾ ਦਰਵਾਜ਼ਾ ਹੈ ਉਹ ਕੱਲ ਸਵੇਰੇ ਹੀ ਖੁੱਲੂਗਾ ਤੇ ਮੈਂ ਹੁਣ ਮਾਰਨਿੰਗ ਚਾਹੂੰਗਾ ਤੁ ਜਿਵੇਂ ਤੇ ਮੈਂ ਰਾਤ ਆਪਣੀ ਸਿਖਾ ਦਿੰਦਾ ਬੱਚਾ ਹੁਣ ਠੀਕ ਹੈ ਜੀ ਬੱਚਾ ਬਿਲਕੁਲ ਸਹੀ ਹਾਲਤ ਹੈ ਜੀ ਅਸੀਂ ਉਹਦਾ ਮੈਡੀਕਲ ਵੀ ਕਰਾਂਦੇ ਹਾਂ ਠੀਕ ਹੈ ਠੀਕ ਹੈ ਹੈਂਡਓਵਰ ਕਰਤਾ ਹੈਂਡਓਵਰ ਕਰਤਾ ਜੀ ਸਾਡੇ ਐਸਐਚਓ ਸਾਹਿਬ ਨੇ ਡੀਐਸਪੀ ਸਾਹਿਬ ਸਾਡੇ ਸਦੀਸ਼ ਜੀ ਮਿਰਬਲ ਜੀ ਠੀਕ ਹੈ ਸਰ ਠੀਕ ਹੈ ਜੀ ਥੈਂਕ ਯੂ ਸਰ ਆਸ ਕੀ ਗੱਲ ਜਾਣਨੀ ਇਹਦੇ ਵਿੱਚ ਨਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਜੀ ਜਿਵੇਂ ਮੀਡੀਆ ਨੇ ਸਾਡਾ ਬਹੁਤ ਸਹਿਯੋਗ ਕੀਤਾ ਤੇ ਆਮ ਪਬਲਿਕ ਨੇ ਜਿੱਥੇ ਜਿੱਥੇ ਸਾਨੂੰ ਲੋਡ ਪਈ ਸੀਸੀਟੀਵੀ ਦੇਖਣ ਚ ਸਾਡੇ ਡੀਸੀਪੀ ਕ੍ਰਾਈਮ ਨੇ ਲੁਧਿਆਣਾ ਹਰਪਾਲ ਜੀ ਉਹਨਾਂ ਦੀ ਅਸੀਂ ਕਾਫੀ ਮਦਦ ਲਈ ਸਿਰਫ ਟੈਕਨੀਕਲ ਜਿੱਥੇ ਜਿੱਥੇ ਸਾਨੂੰ ਪ੍ਰੋਬਲਮਸ ਆ ਰਹੀ ਸੀ ਤੇ মিডিਆ ਦਾ ਇੱਕ ਵਾਰੀ ਫੇਰ ਬਹੁਤ-ਬਹੁਤ ਧੰਨਵਾਦ ਹੈ ਜਿਨੇ ਆਪਣੇ ਨਾਲ ਦੀ ਨਾਲ ਹੀ ਲੋਕਾਂ ਨੂੰ ਲਾਈਵ ਦਿਖਾਉਂਦੇ ਰਹੇ ਤੇ ਲਗਾਤਾਰ ਹੀ ਚਲਾਨ ਕਰਕੇ ਪੋਜ਼ਿਟਿਵ ਰੋਲ ਰਿਆ ਤੇ ਬਹੁਤ-ਬਹੁਤ ਤੁਹਾਡਾ ਵੀ ਧੰਨਵਾਦ ਹੈ ਸਰ ਇਹ ਬੱਚਾ ਚੋਰੀ ਕਰਕੇ ਕਾਹਦੇ ਤੇ ਗਏ ਇੱਥੋਂ ਆਟੋ ਤੇ ਗਏ ਆਟੋ ਤੇ ਗਏ ਸੀ ਤੇ ਢੋਲੇ ਵਾਲ ਚੋਂ ਢੋਲਿਆ ਚੋਂ ਤੋਂ ਸਾਨੂੰ ਲੀਡ ਜਦੋਂ ਮਿਲੀ ਹੈ ਅਸੀਂ ਵੱਖ-ਵੱਖ ਟੀਮਾਂ ਫਿਰ ਉੱਥੇ ਹੀ ਬਲਾ ਲੀਆਂ ਕਰੀਬ 2:30 ਵਜੇ ਮਾਰਨਿੰਗ 2:30 AM ਉੱਥੇ ਉਤਰੇ ਦੋ ਜਣੇ ਇੱਕ ਲੇਡੀ ਤੇ ਇੱਕ ਜੈਂਟਸ ਨਾਲ ਉਹਨਾਂ ਦੇ ਬੱਚਾ ਸੀ ਜਿਹੜਾ ਧੁੰਦਲੀ ਜੀ ਤਸਵੀਰ ਸਾਨੂੰ ਦਿਖ ਰਹੀ ਸੀ ਤੇ ਟਾਈਮਿੰਗ ਦੇ ਗੈਸ ਨਾਲ ਆਈਡੀਆ ਲਾ ਕੇ ਸਵਾ ਦੋ ਵਜੇ ਸਾਡੇ ਸਟੇਸ਼ਨ ਤੋਂ ਗਏ ਐ ਤੇ 2:30 ਵਜੇ ਕਰੀਬ ਕਰੀਬ ਢੋਲੇਵਾਲ 15 ਮਿੰਟ ਦਾ ਸਫ਼ਰ ਹੈ ਠੀਕ ਹੈ ਠੀਕ ਹੈ ਥੈਂਕ ਯੂ